ਸਰਦੀਆਂ ਦੇ ਦਿਨਾਂ ਦੇ ਵਿੱਚ ਆਪਾਂ ਆਪਣੀ ਸੈਰ ਨੂੰ ਕਿਵੇਂ ਵਧਾ ਸਕਦੇ ਹਾਂ, ਕਿਉਂਕਿ ਆਪਣੇ ਜੋ ਗੋਡੇ ਦੇ ਉੱਪਰ ਵਾਲੇ ਮਸਲਸ ਨੇ ਇਹ ਜ਼ਿਆਦਾ ਵਰਤੋਂ ਚਾਹੁੰਦੇ ਆ, ਥੱਲੇ ਵਾਲੇ ਵਰਤੋਂ ਚਾਹੁੰਦੇ ਆ ਔਰ ਸਾਈਡਾਂ ਵਾਲੇ ਮਸਲਸ ਵਰਤੋਂ ਚਾਹੁੰਦੇ ਨੇ। ਇਸ ਨੂੰ ਆਪਾਂ ਕਿਵੇਂ ਤਕੜੇ ਕਰੀਏ ਕਿ ਆਪਣੀ ਸੈਰ ਵੀ ਵੱਧ ਜਾਵੇ ਔਰ ਆਪਣੇ ਗੋਡੇ ਵੀ ਨਾ ਦੁਖਣ? ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਪਹਿਲੀ ਕਸਰਤ ਕੀ ਹੈ? ਆਪਾਂ ਕਿਸੇ ਵੀ ਐ ਵੱਟ ਤੇ ਖੜ ਜਾਂਗੇ ਜਾਂ ਬੈਂਚ ਤੇ ਖੜ ਸਕਦੇ ਹਾਂ ਜਾਂ ਪੌੜੀਆਂ 'ਚ ਖੜ ਸਕਦੇ ਹਾਂ। ਆਪਾਂ ਹੀਲ ਰੇਜ਼ ਕਰਨੇ ਆ ਔਰ ਫਿਰ ਨੀਚੇ ਜਾਣਾ ਪੂਰਾ ਉੱਪਰ, ਆਪਣੀ ਪਿੰਜਣੀ ਦੇ ਵਿੱਚ ਖਿੱਚ ਪਏਗੀ ਔਰ ਇਦਾਂ ਆਪਾਂ ਅਪ ਡਾਊਨ ਕਰਾਂਗੇ। ਇਸ ਨੂੰ ਤੁਸੀਂ ਵੀਹ ਵਾਰੀ ਕਰਨਾ ਔਰ ਇਸ ਦੇ ਤਿੰਨ ਸੈੱਟ ਲਾਉਣੇ ਆ। ਦੂਸਰੀ ਕਸਰਤ ਕੀ ਹੈ? ਆਪਾਂ ਕਰਾਂਗੇ ਹਿਪ ਅਬਡਕਸ਼ਨ, ਇਦਾਂ ਇੱਕ, ਫਿਰ ਦੋ, ਫਿਰ ਤਿੰਨ। ਇਸ ਨੂੰ ਵੀ ਤੁਸੀਂ ਵੀਹ ਵਾਰੀ ਕਰਨਾ ਔਰ ਇਸ ਦੇ ਵੀ ਤਿੰਨ ਸੈੱਟ ਲਾਉਣੇ ਆ। ਉਸ ਤੋਂ ਬਾਅਦ ਆ ਜਾਏਗੀ ਹਿਪ ਐਕਸਟੈਂਸ਼ਨ। ਆਪਾਂ ਸਿੱਧੇ ਖੜ ਜਾਂਗੇ ਔਰ ਪਿੱਛੇ ਲੈ ਕੇ ਜਾਵਾਂਗੇ, ਇੱਕ, ਦੋ, ਤਿੰਨ, ਫਿਰ ਇਹ ਵੀ ਵੀਹ ਵਾਰੀ ਕਰਨਾ, ਇਸ ਦੇ ਵੀ ਤਿੰਨ ਸੈੱਟ ਲਾਉਣੇ ਆ। ਤਿੰਨੇ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰੋ, ਤੁਹਾਡੀ ਜੋ ਸੈਰ ਹੈ ਬਹੁਤ ਜਲਦੀ ਹੋਰ ਇੰਪਰੂਵ ਹੋ ਜਾਵੇਗੀ। ਸਤਿ ਸ੍ਰੀ ਅਕਾਲ ਜੀ।